ਗਲੀ ਸੰਧਾਂਵਾਲੀਆ ਟੀਵੀ ਤੇ ਆਪਦਾ ਤੁਹਾਡਾ ਸਵਾਗਤ ਹੈ। ਅੱਜ ਦੀ ਤਾਜ਼ਾ ਖਬਰਾਂ। ਸੋਨੀਆ ਤੇ ਰਾਹੁਲ ਗਾਂਧੀ ਵਧੀਆਂ ਮੁਸ਼ਕਲਾਂ, ਨੈਸ਼ਨਲ ਹੈਰਾਲਡ ਮਾਮਲੇ 'ਚ ਨਵੀਂ ਐਫਆਈਆਰ ਦਰਜ। ਨੈਸ਼ਨਲ ਹੈਰਾਲਡ ਮਾਮਲੇ 'ਚ ਸੋਨੀਆ ਗਾਂਧੀ ਤੇ ਕਾਂਗਰਸ ਨੇਤਾ ਰਾਹੁਲ ਗਾਂਧੀ ਦੀਆਂ ਮੁਸ਼ਕਲਾਂ ਵੱਧਦੀਆਂ ਜਾਪਦੀਆਂ ਹਨ। ਸੋਨੀਆ ਤੇ ਰਾਹੁਲ ਵਿਰੁੱਧ ਇੱਕ ਨਵੀਂ ਐਫਆਈਆਰ ਦਰਜ ਕੀਤੀ ਗਈ ਹੈ। ਸੋਨੀਆ ਤੇ ਰਾਹੁਲ ਸ਼ੇਰ ਹੋਰ ਵਿਰੁੱਧ ਗੰਭੀਰ ਦੋਸ਼ ਲਗਾਏ ਹਨ। ਐਫਆਈਆਰ ਵਿੱਚ ਤਿੰਨ ਹੋਰ ਕੰਪਨੀਆਂ ਦੇ ਨਾਮ ਸ਼ਾਮਲ ਹਨ। ਨੈਸ਼ਨਲ ਹੈਰਾਲਡ ਮਾਮਲੇ ਦੀ ਜਾਂਚ ਪੂਰੀ ਕਰਨ ਤੋਂ ਬਾਅਦ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਆਪਣੀ ਰਿਪੋਰਟ ਦਿੱਲੀ ਪੁਲਿਸ ਨੂੰ ਸੌਂਪ ਦਿੱਤੀ ਹੈ। ਦਿੱਲੀ ਪੁਲਿਸ ਨੇ 3 ਅਕਤੂਬਰ ਨੂੰ ਐਫਆਈਆਰ ਦਰਜ ਕੀਤੀ ਸੀ। ਐਫਆਈਆਰ ਵਿੱਚ ਦੋਸ਼ ਸਨ ਕਿ ਕਾਂਗਰਸ ਦੀ ਮਲਕੀਅਤ ਵਾਲੀ ਸੰਸਥਾ ਐਸੋਸੀਏਟਿਡ ਜਰਨਲ ਲਿਮਟਿਡ ਨੂੰ ਧੋਖਾਧੜੀ ਰਾਹੀਂ ਹਾਸਲ ਕੀਤਾ ਗਿਆ ਸੀ। ਇਸ ਦੀ ਕੁੱਲ ਜਾਇਦਾਦ 2000 ਕਰੋੜ ਰੁਪਏ ਦੀ ਸੀ। ਇਹ ਅਧਿਗ੍ਰਹਿਣ ਯੰਗ ਇੰਡੀਆ ਰਾਹੀਂ ਸੰਪੰਨ ਹੋਇਆ ਸੀ ਅਤੇ ਇਸ ਵਿੱਚ ਗਾਂਧੀ ਪਰਿਵਾਰ ਦੀ 76% ਹਿੱਸੇਦਾਰੀ ਸੀ। ਦਿੱਲੀ ਪੁਲਿਸ ਦੁਆਰਾ ਦਰਜ ਕੀਤੀ ਗਈ ਐਫਆਈਆਰ ਵਿੱਚ ਸੋਨੀਆ ਗਾਂਧੀ, ਰਾਹੁਲ ਗਾਂਧੀ ਤੋਂ ਇਲਾਵਾ ਇੰਡੀਅਨ ਓਵਰਸੀਜ਼ ਕਾਂਗਰਸ ਦੇ ਮੁਖੀ ਸੈਮ ਪਿਤਰੋਪਾ ਸਮੇਤ ਤਿੰਨ ਹੋਰ ਲੋਕਾਂ ਦੇ ਨਾਮ ਵੀ ਸ਼ਾਮਲ ਸਨ। ਇਸ ਤੋਂ ਇਲਾਵਾ ਐਂਜਲ ਯੰਗ ਇੰਡੀਆ ਦੇ ਡੈਕੋਕਸ ਮਰਚੈਂਡਾਈਜ਼ ਪ੍ਰਾਈਵੇਟ ਲਿਮਟਿਡ ਦਾ ਨਾਮ ਵੀ ਮੌਜੂਦ ਹੈ। ਤਿੰਨੋਂ ਕੰਪਨੀਆਂ ਕਲਕੱਤਾ ਆਧਾਰਿਤ ਫਰਜ਼ੀ ਕੰਪਨੀਆਂ ਸਨ ਤੇ ਇਹਨਾਂ ਵਿੱਚ ਯੰਗ ਇੰਡੀਆ ਨੂੰ 1 ਕਰੋੜ ਰੁਪਏ ਦੇਣਾ ਅਤੇ 50 ਲੱਖ ਰੁਪਏ ਐਂਜਲ ਦਾ ਅਧਿਗ੍ਰਹਿਣ ਕਰਨ ਦਾ ਦੋਸ਼ ਸੀ। ਐਂਜਲ ਦੀ ਕੁੱਲ ਜਾਇਦਾਦ 2000 ਕਰੋੜ ਰੁਪਏ ਦੀ ਅੰਕੀ ਗਈ ਹੈ। ਦਿੱਲੀ ਪੁਲਿਸ ਨੇ ਐਂਜਲ ਦੇ ਸ਼ੇਅਰ ਧਾਰਕਾਂ ਨੂੰ ਜਲਦ ਹੀ ਪੁੱਛਗਿੱਛ ਲਈ ਬੁਲਾ ਸਕਦੀ ਹੈ। ਨੈਸ਼ਨਲ ਹੈਰਾਲਡ ਕੇਸ ਵਿੱਚ 2008 ਤੇ 2014 ਦੇ ਵਿੱਚ ਮਨੀ ਲਾਂਡਰਿੰਗ ਦੇ ਦੋਸ਼ ਵਿੱਚ 2014 ਵਿੱਚ ਤਤਕਾਲੀਨ ਭਾਜਪਾ ਸੰਸਦ ਮੈਂਬਰ ਸੁਬਰਾਮਨੀਅਮ ਸਵਾਮੀ ਦੀ ਨਿੱਜੀ ਸ਼ਿਕਾਇਤ ਦੇ ਆਧਾਰ ਤੇ ਦਿੱਲੀ ਦੀ ਪਟਿਆਲਾ ਹਾਊਸ ਕੋਰਟ ਵਿੱਚ ਮਾਮਲੇ ਨੋਟਿਸ ਲੈਣ ਦਾ ਆਦੇਸ਼ ਦਿੱਤਾ ਸੀ। 9 ਅਪ੍ਰੈਲ ਨੂੰ ਗਾਂਧੀ ਪਰਿਵਾਰ ਹੋਰ ਲੋਕਾਂ ਦੇ ਖਿਲਾਫ ਮਨੀ ਲਾਂਡਰਿੰਗ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ। ਹਾਲਾਂਕਿ ਕਾਂਗਰਸ ਇਹਨਾਂ ਦੋਸ਼ਾਂ ਨੂੰ ਖਾਰਜ ਕਰਦੇ ਈਡੀ ਤੇ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਕੰਮ ਕਰਨ ਦਾ ਦੋਸ਼ ਲਗਾਇਆ ਸੀ। ਧੰਨਵਾਦ ਸਾਹਿਬ ਜੀ, ਖਬਰਾਂ ਬਣਨ ਲਈ ਜੁੜੇ ਰਹੋ।